ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ। ਸੰਗਤ ਦੇ ਨਾਲ ਇੱਕ ਜ਼ਰੂਰੀ ਬਚਨ ਸਾਂਝੇ ਕਰਨੇ ਆ ਤੇ ਬੇਨਤੀ ਵੀ ਆ। ਕੁਛ ਕੁ ਦਿਨਾਂ ਤੋਂ ਇੱਕ ਗ੍ਰੰਥੀ ਸਿੰਘ ਦੀ ਵੀਡੀਓ ਚੱਲ ਰਹੀ ਹੈ ਮੀਡੀਆ ਦੇ ਵਿੱਚ, ਜੋ ਰੋ ਰਿਹਾ, ਆਪਣੇ ਹਾਲਾਤ ਦੱਸ ਰਿਹਾ ਕਮੇਟੀ ਵੱਲੋਂ ਤੰਗ ਪਰੇਸ਼ਾਨ ਕਰਨ ਦੇ, ਤੇ ਉਹ ਜਿਹੜਾ ਕਿਰਪਾਨ ਆ ਗਾਤਰਾ ਲਾਹ ਰਿਹਾ ਵਾ। ਇਹ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਹੁਣਾਂ ਕੋਲੇ ਉੱਥੋਂ ਦੇ ਵੀ ਪਹੁੰਚਿਆ, ਐਸਜੀਪੀਸੀ ਦੇ ਜੋ ਜਥੇਦਾਰ ਨੇ, ਤੇ ਐਸਜੀਪੀਸੀ ਕੋਲੇ ਵੀ ਮਸਲਾ ਗਿਆ ਤੇ ਸੰਗਤ ਦੇ ਉਹਨਾਂ ਨੇ ਸਾਹਮਣੇ ਲਿਆਂਦਾ। ਇਸ ਗੱਲਬਾਤ ਦੇ ਵਿੱਚ ਜਦੋਂ ਉਹਨਾਂ ਨੇ ਵੀਡੀਓ ਬਣਾਈ ਆ ਤੇ ਗ੍ਰੰਥੀ ਸਿੰਘ ਨੇ ਮੇਰਾ ਨਾਂ ਜ਼ਰੂਰ ਪਹਿਲਾਂ ਲਿਆ। ਤੇ ਅਸੀਂ ਕੱਲ੍ਹ ਗ੍ਰੰਥੀ ਸਿੰਘ ਨੂੰ ਮਿਲੇ ਆ, ਬਾਈ ਜਗਦੀਪ ਸਿੰਘ ਥਲੀ ਵੀ ਨਾਲ ਸੀ ਤੇ ਹੋਰ ਵੀ ਜੋ ਵੀਰ ਆਏ ਸੀ ਉਹ ਨਾਲ ਸੀ। ਤੇ ਕਈ ਉਹਨਾਂ ਦੇ ਨਾਲ ਬਚਨ ਬਿਲਾਸ ਹੋਏ ਆ ਉੱਥੇ ਬੈਠੇ। ਤੇ ਇਹ ਇਕੱਲੇ ਗ੍ਰੰਥੀ ਸਿੰਘ ਨਹੀਂ ਹੈਗੇ ਜਿਨ੍ਹਾਂ ਦਾ ਸਾਡੇ ਕੋਲੇ ਇਹ ਮਸਲਾ ਆਇਆ, ਹੋਰ ਵੀ ਗ੍ਰੰਥੀ ਸਿੰਘਾਂ ਦੇ ਮਸਲੇ ਆਉਂਦੇ ਆ, ਨਿਬੇੜ ਦਈਦੇ ਆ, ਹੱਲ ਹੋ ਜਾਂਦੇ ਆ। ਪਰ ਇੱਕ ਚਿੰਤਾ ਦਾ ਵਿਸ਼ਾ ਵੀ ਆ ਵੀ ਸਾਡੇ ਸਿੱਖਾਂ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਤੇ ਉਹਨਾਂ ਦੀ ਸੇਵਾ ਸੰਭਾਲ ਕਰਨ ਵਾਲੇ ਜਿਨ੍ਹਾਂ ਨੂੰ ਗ੍ਰੰਥੀ ਸਿੰਘ ਦਾ ਨਾਮ ਦਿੱਤਾ ਗਿਆ ਤੇ ਉਹਨਾਂ ਦੇ ਹਾਲਾਤ ਇੰਨੇ ਤਰਸਯੋਗ ਨੇ ਵੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਤੇ ਘਰ ਦੇ ਪਰਿਵਾਰ ਦੇ ਖਰਚੇ ਦਾ ਤੇ ਗ੍ਰੰਥੀ ਸਿੰਘਾਂ ਦੀਆਂ ਤਨਖਾਹਾਂ ਤੇ ਉਹਨਾਂ ਦੇ ਨਾਲ ਜੋ ਹੋ ਰਿਹਾ ਸਲੂਕ ਆ, ਇਹ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਕਿਉਂਕਿ ਅਸੀਂ ਜਦੋਂ ਗ੍ਰੰਥੀ ਸਿੰਘ ਦੇ ਹਾਲਾਤ ਸੁਣਦੇ ਆ ਜਾਂ ਗੱਲਬਾਤ ਕਰਦੇ ਆ ਤੇ ਬਥੇਰੀ ਸ਼ਰਮ ਆਉਂਦੀ ਆ ਸਾਨੂੰ ਵੀ ਹੋ ਕੀ ਰਿਹਾ ਇਸ ਪੰਜਾਬ ਦੇ ਵਿੱਚ ਹੀ। ਜੇ ਗ੍ਰੰਥੀ ਸਿੰਘਾਂ ਦੇ ਆਹ ਹਾਲਾਤ ਨੇ ਤੇ ਐਦੂੰ ਗਾਂਹ ਆਉਣ ਵਾਲੀ ਪੀੜ੍ਹੀ ਦੇ ਵਿੱਚ ਬਣੂਗਾ ਕੀ? ਗ੍ਰੰਥੀ ਸਿੰਘ ਨਹੀਂ ਕੋਈ ਬਣਨਾ ਚਾਹੁੰਦਾ ਗਾ ਹੁਣ। ਅਸਲ ਦੇ ਵਿੱਚ ਗ੍ਰੰਥੀ ਸਿੰਘਾਂ ਨੂੰ ਵੀ ਦੱਸ ਦਈਏ ਵੀ ਤੁਸੀਂ ਇੱਕ ਨਾਮ ਮਿਲਿਆ ਹੋਇਆ ਤੁਹਾਨੂੰ ਵੀ ਗ੍ਰੰਥੀ ਸਿੰਘ, ਪਰ ਇਹ ਕਮੇਟੀਆਂ, ਇਹ ਪ੍ਰਧਾਨ, ਇਹ ਅਹੁਦੇਦਾਰ ਜੋ ਲੋਕ ਨੇ ਤਕੜੇ ਨੇ ਤੇ ਇਹ ਤੁਹਾਨੂੰ ਗ੍ਰੰਥੀ ਸਿੰਘ ਦਾ ਨਾਮ ਦੇ ਰਹੇ ਆ, ਪਰ ਸਮਝਦੇ ਤੁਹਾਨੂੰ ਨੌਕਰ ਹੀ ਆ ਵੀ 7-8 ਹਜ਼ਾਰ, 5000 ਇਹਨਾਂ ਨੂੰ ਤਨਖਾਹ ਦੇਣੀ ਆ ਤੇ ਇਹ ਸਾਡੇ ਨੌਕਰ ਨੇ ਤੇ ਸਾਡੇ ਜੁੱਤੀ ਥੱਲੇ ਰਹਿਣਗੇ। ਤੇ ਇਹੀ ਹਾਲਾਤ ਨੇ ਪੰਜਾਬ ਦੇ ਕੁਛ ਕੁ ਪ੍ਰਧਾਨਾਂ ਨੂੰ ਪਿੰਡਾਂ ਨੂੰ ਛੱਡ ਕੇ। ਇਹਨਾਂ ਦੇ ਨਾਲ ਬਚਨ ਹੋਏ ਸੀ ਤੇ ਦੋ ਗ੍ਰੰਥੀ ਸਿੰਘ ਸਾਨੂੰ ਹੋਰ ਮਿਲੇ। ਸਾਨੂੰ ਕੱਲ੍ਹ ਤਿੰਨ ਗ੍ਰੰਥੀ ਸਿੰਘ ਦਾ ਜਿਹੜਾ ਉਹ ਮਸਲਾ ਸਾਡੇ ਸਾਹਮਣੇ ਆਇਆ। ਤੇ ਮੈਂ ਗ੍ਰੰਥੀ ਸਿੰਘ ਜਿਨ੍ਹਾਂ ਨੇ ਮੇਰਾ ਨਾਂ ਲਿਆ ਸੀ ਤੇ ਹੋਰ ਗ੍ਰੰਥੀ ਸਿੰਘ ਜਿਹੜੇ ਸਾਡੇ ਤੱਕ ਪਹੁੰਚ ਕਰਨਾ ਚਾਹੁੰਦੇ ਆ, ਅਸਲ ਦੇ ਵਿੱਚ ਮੈਂ ਤਾਂ ਇਹੀ ਕਹੂੰਗਾ ਵੀ ਮੈਂ ਕੋਈ ਅਹੁਦੇਦਾਰ ਨਹੀਂ ਹੈਗਾ ਜਾਂ ਮੇਰੇ ਕੋਲ ਕੋਈ ਪਾਵਰ ਨਹੀਂ ਹੈ, ਵੀ ਤੁਹਾਡਾ ਫਰਜ਼ ਬਣਦਾ ਵਾ ਵੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਜਾਓ ਤੇ ਸ਼ਾਇਦ ਤੁਹਾਡੀ ਕੋਈ ਗੱਲਬਾਤ ਉੱਥੇ ਸੁਣੀ ਜਾਵੇ। ਕਿਉਂਕਿ ਜੋ ਕੱਲ੍ਹ ਉੱਥੇ ਵਾਰਤਾਲਾਪ ਹੋਈ ਆ, ਉੱਥੋਂ ਵੀ ਸਿੰਘਾਂ ਨੇ ਇਹੀ ਕਿਹਾ ਵੀ ਭਾਈ ਸਾਨੂੰ ਤਾਂ ਉਹਨਾਂ ਨੇ ਇਹ ਕਹਿ ਦਿੱਤਾ ਗਿਆ ਵੀ ਇਹ ਕੋਈ ਬਹੁਤਾ ਵੱਡਾ ਮਸਲਾ ਨਹੀਂ ਹੈ। ਇਹਦੇ 'ਚ ਵੀ ਕਈ ਗੱਲਾਂ ਸਾਹਮਣੇ ਆ ਸਕਦੀਆਂ ਨੇ। ਤੇ ਜੇ ਤੁਸੀਂ ਮੇਰਾ ਨਾਂ ਲਿਆ ਵਾ ਜਾਂ ਗ੍ਰੰਥੀ ਸਿੰਘ ਸਾਡੇ ਕੋਲੇ ਆਉਂਦੇ ਆ ਜਾਂ ਮਿਲਣਾ ਚਾਹੁੰਦੇ ਆ, ਤੇ ਮੈਂ ਇਹ ਸੋਚਿਆ ਵਾ ਵੀ ਜੇ ਤਾਂ ਮੈਂ ਇਕੱਲੇ ਗ੍ਰੰਥੀ ਸਿੰਘ ਜਿਨ੍ਹਾਂ ਨੇ ਗਾਤਰਾ ਲਾਹਿਆ ਉਹਨਾਂ ਨੂੰ ਮਿਲਦਾ ਤੇ ਉਹਨਾਂ ਨੂੰ ਇਕੱਲਿਆਂ ਨੂੰ ਮਿਲਿਆ ਜਾਣਾ, ਪਰ ਮੈਂ ਇਹ ਚਾਹੁੰਦਾ ਵੀ ਮੈਂ ਜੇ ਮਿਲਣਾ ਹੀ ਆ ਤਾਂ ਮੈਂ ਸਾਰੇ ਗ੍ਰੰਥੀ ਸਿੰਘਾਂ ਨੂੰ ਮਿਲਾਂ।
ਸਾਰਿਆਂ ਦੇ ਦਰਸ਼ਨ ਕਰਾਂ, ਸਾਰਿਆਂ ਦੇ ਜਿਹੜੇ ਹੈਗੇ ਦੁੱਖ ਸੁੱਖ ਸੁਣੀਏ ਤੇ ਅੱਗੇ ਆਪਾਂ ਸੋਚੀਏ ਵੀ ਇਹਨਾਂ ਦੇ ਵਿਚਾਰਿਆਂ ਦੇ ਕਿਵੇਂ ਹਾਲਾਤ ਸੁਧਾਰੇ ਜਾ ਸਕਦੇ ਨੇ। ਤਰੀਕ ਹੈਗੀ ਹੈ 26 ਮਾਰਚ ਤੇ ਦਿਨ ਬੁੱਧਵਾਰ। ਇਹ ਸੀ 26 ਮਾਰਚ ਤੇ ਦਿਨ ਬੁੱਧਵਾਰ ਨੂੰ ਮੈਂ ਪਿੰਡ ਮਹਿਰੋਂ ਆਪਣੇ ਘਰੇ ਮਿਲੂੰਗਾ। ਤੇ ਸਾਧ ਸੰਗਤ ਨੂੰ ਤੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਉਸ ਦਿਨ ਸਿਰਫ ਮੈਂ ਗ੍ਰੰਥੀ ਸਿੰਘਾਂ ਨਾਲ ਹੀ ਬਚਨ ਕਰ ਸਕਦਾ, ਗੱਲਬਾਤ ਕਰ ਸਕਦਾ, ਕਿਉਂਕਿ ਇਹ ਬਹੁਤ ਵੱਡਾ ਮਸਲਾ ਵਾ ਤੇ ਬਹੁਤ ਚਿਰ ਤੋਂ ਚੱਲ ਰਿਹਾ ਵਾ। ਤੇ ਜੇ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰਨ ਵਾਲੇ ਗ੍ਰੰਥੀ ਸਿੰਘਾਂ ਦੀ ਨਾ ਸੁਣੀ ਜਾਵੇ ਜਾਂ ਉਹਨਾਂ ਦੇ ਨਾਲ ਨਾ ਖੜਿਆ ਗਿਆ ਅੱਜ, ਤੇ ਫਿਰ ਇਹ ਸਾਡੇ ਲਈ ਵੀ ਬਹੁਤ ਸ਼ਰਮ ਦੀ ਗੱਲ ਆ ਵੀ ਅਸੀਂ ਜੇ ਅੱਜ ਹੈ ਤੁਰੇ ਫਿਰਦੇ ਤੇ ਸਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ। ਤੇ ਇਹ ਜਿਹੜੀ ਵੀਡੀਓ ਆ ਸਾਰੇ ਗ੍ਰੰਥੀ ਸਿੰਘਾਂ ਤੱਕ ਪਹੁੰਚਦੀ ਕੀਤੀ ਜਾਵੇ। ਕੋਈ ਵੀ ਗ੍ਰੰਥੀ ਸਿੰਘ ਔਖਾ ਵਾ ਚਾਹੇ ਸੌਖਾ ਵਾ, ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਸੇਵਾ ਕਰਦਾ, ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦਾ ਵਾ, ਉਹ ਹਰ ਇੱਕ ਗ੍ਰੰਥੀ ਸਿੰਘ ਨੂੰ ਬੇਨਤੀ ਆ ਵੀ ਤੁਸੀਂ 26 ਤਰੀਕ ਦਿਨ ਬੁੱਧਵਾਰ ਨੂੰ ਪਿੰਡ ਮਹਿਰੋਂ ਦਾਸ ਦੇ ਘਰੇ ਸਾਰਿਆਂ ਨੇ ਜ਼ਰੂਰ ਆਉਣਾ। ਮੈਂ ਇਹ ਨਹੀਂ ਕਹਿ ਰਿਹਾ ਵੀ ਮੈਂ ਵੱਡਾ ਵਾਂ, ਮੈਂ ਤੁਹਾਡੇ ਸਾਰਿਆਂ ਤੋਂ ਛੋਟਾ ਵਾਂ, ਪਰ ਇੱਕ ਜਗ੍ਹਾ ਤਾਂ ਚਾਹੀਦੀ ਆਪਾਂ ਨੂੰ ਇਕੱਠੇ ਹੋਣ ਲਈ, ਤੇ ਉਹ ਮੈਂ ਸੋਚਦਾ ਵੀ ਘਰੇ ਹੀ ਇਕੱਠੇ ਹੋਏ ਜਾਈਏ। ਤੁਸੀਂ ਸਾਰਿਆਂ ਨੇ, ਕੱਲੇ ਕੱਲੇ ਗ੍ਰੰਥੀ ਸਿੰਘ ਨੇ, ਇਹ ਨਹੀਂ ਵੀ ਪਰਿਵਾਰ ਸਮੇਤ ਜਾਂ ਨਾਲ ਇੱਕ ਦੋ ਨੂੰ ਹੋਰ ਲੈ ਲਓ, ਸਾਰੇ ਗ੍ਰੰਥੀ ਸਿੰਘ ਇਹ ਜ਼ਰੂਰ ਸੋਚਣ ਵੀ ਜੇ ਅੱਜ ਨਾ ਇਕੱਠੇ ਹੋਏ ਤੇ ਗਾਂਹ ਕਿਸੇ ਨੇ ਆਵਾਜ਼ ਮਾਰਨੀ ਕਿ ਨਹੀਂ ਮਾਰਨੀ ਮੈਨੂੰ ਨਹੀਂ ਪਤਾ, ਪਰ ਮੇਰੀ ਇਹ ਲਾਸਟ ਆਵਾਜ਼ ਆ ਤੁਹਾਡੇ ਲਈ ਵੀ ਤੁਸੀਂ ਬੇਨਤੀ ਹੈ ਵੀ ਤੁਸੀਂ ਵੱਡੇ ਹੋ, ਸਤਿਕਾਰਯੋਗ ਹੋ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਭਾਈ ਸਾਰੇ ਪੰਜਾਬ ਦੇ ਗ੍ਰੰਥੀ ਸਿੰਘ ਜੋ ਡਿਊਟੀਆਂ ਨਿਭਾ ਰਹੇ ਨੇ, ਉਹ ਸੌਖੇ ਨੇ ਚਾਹੇ ਔਖੇ ਨੇ, ਚਾਹੇ ਤਨਖਾਹ ਵੱਧ ਆ ਘੱਟ ਆ, ਕੋਈ ਇਹ ਨਾ ਕਵੇ ਵੀ ਯਾਰ ਵੀ ਸਾਨੂੰ ਕਿਹੜਾ ਕੋਈ ਦਿੱਕਤ ਆ ਵੀ ਅਸੀਂ ਨਹੀਂ ਜਾਣਾ। ਮੈਂ ਇਹ ਚਾਹੁੰਦਾ ਵੀ ਸਾਰੇ ਗ੍ਰੰਥੀ ਸਿੰਘ ਇਕੱਠੇ ਕਰਕੇ ਸਾਰੇ ਗ੍ਰੰਥੀ ਸਿੰਘਾਂ ਦੀ ਇੱਕ ਕਮੇਟੀ ਬਣਾਈ ਜਾਵੇ ਪੰਜਾਬ ਦੇ ਵਿੱਚ, ਉਹਨਾਂ ਦਾ ਸਪੈਸ਼ਲ ਸ੍ਰੀ ਹਰਿਮੰਦਰ ਸਾਹਿਬ ਦਫ਼ਤਰ ਬਣਾਇਆ ਜਾਵੇ ਜਾਂ ਸ੍ਰੀ ਅਨੰਦਪੁਰ ਸਾਹਿਬ ਦਫ਼ਤਰ ਬਣਾਇਆ ਜਾਵੇ, ਕਿਸੇ ਵੀ ਤਖਤ ਸਾਹਿਬ ਤੇ ਦਫ਼ਤਰ ਬਣਾਇਆ ਜਾਵੇ। ਇਹਨਾਂ ਦੀ 11 ਮੈਂਬਰੀ ਕਮੇਟੀ ਜੋ ਗ੍ਰੰਥੀ ਸਿੰਘਾਂ ਦੀ ਤੁਹਾਡੀ ਬਣੇਗੀ, ਉਹਦੇ ਵਿੱਚ ਤੁਸੀਂ ਹੀ ਇਹ ਕਾਨੂੰਨ ਨੂੰ ਲਾਗੂ ਕਰਨਾ ਖਾਲਸੇ ਰੋਹ ਜਿਹੜੀ ਹੈਗੀ ਆ ਅਨੁਸ਼ਾਸਨ ਦੇ ਤਹਿਤ, ਵੀ ਪੰਜਾਬ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਨੂੰ ਜੇ ਗ੍ਰੰਥੀ ਸਿੰਘ ਚਾਹੀਦਾ ਤੇ ਉਹ ਭਾਈ ਇੱਥੇ ਆ ਕੇ ਗ੍ਰੰਥੀ ਸਿੰਘ ਦੀ ਮੰਗ ਕਰ ਸਕਦਾ ਸਾਡੇ ਦਫ਼ਤਰ ਦੇ ਵਿੱਚ। ਜਿਹੜਾ ਗ੍ਰੰਥੀ ਸਿੰਘ ਸਿੱਧਾ ਪਿੰਡਾਂ ਦੇ ਗੁਰੂ ਘਰਾਂ ਦੇ ਨਾਲ ਸੰਪਰਕ ਕਰੂਗਾ, ਜੇ ਭਲਕੇ ਉਹਦੇ ਨਾਲ ਕੋਈ ਚੰਗੀ ਮਾੜੀ ਗੱਲਬਾਤ ਵਾਪਰਦੀ ਹੈ ਜਾਂ ਪਰਿਵਾਰ ਨਾਲ ਕੋਈ ਘਟਨਾ ਵਾਪਰਦੀ ਆ, ਤੇ ਜਿਹੜੀ ਕਮੇਟੀ ਆ ਜਾਂ ਗ੍ਰੰਥੀ ਸਿੰਘਾਂ ਦਾ ਜੋ ਉਹ ਜਥੇਬੰਦੀ ਬਣੂਗੀ, ਉਹ ਉਹਨਾਂ ਦਾ ਸਾਥ ਨਹੀਂ ਦਊਗੀ, ਕਿਉਂਕਿ ਉਹ ਬਾਹਰ ਹੋ ਕੇ ਵਿਚਰ ਰਹੇ ਆ।
ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਇੱਥੇ ਆਟੋ ਰਿਕਸ਼ਾ ਵਾਲੇ ਜਾਂ ਟੈਂਪੂ ਵਾਲਿਆਂ ਦਾ ਜਾਂ ਬੱਸਾਂ ਵਾਲਿਆਂ ਦੀ ਤਾਂ ਉਹ ਹੋ ਸਕਦੀ ਆ, ਏਕਾ ਹੋ ਸਕਦਾ ਵੀ ਜੇ ਇੱਕ ਰਿਕਸ਼ੇ ਵਾਲੇ ਨੂੰ ਕਹਿ ਦਈਏ, ਆਟੋ ਵਾਲੇ ਨੂੰ ਕਹਿ ਦਈਏ ਵੀ ਭਾਈ ਜੇ ਉਹਦੇ ਨਾਲ ਕੋਈ ਲੜਾਈ ਹੋ ਜਾਏ ਤਾਂ ਸਾਰੇ ਆਟੋ ਵਾਲੇ ਸੜਕਾਂ ਜਾਮ ਕਰ ਦਿੰਦੇ ਆ। ਇੱਥੇ ਆਏ ਦਿਨ ਗ੍ਰੰਥੀ ਸਿੰਘਾਂ ਦੇ ਨਾਲ ਕੁੱਟਮਾਰ ਵੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ, ਪਰ ਗ੍ਰੰਥੀ ਸਿੰਘਾਂ ਦਾ ਏਕਾ ਕੋਈ ਨਹੀਂ ਹੈ। ਗ੍ਰੰਥੀ ਸਿੰਘਾਂ ਨੂੰ ਇਕੱਠੇ ਹੋਣਾ ਪੈਣਾ ਵਾ। ਸਾਰੇ ਹੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਆ ਵੀ ਭਾਈ ਤੁਸੀਂ ਆਓ, ਆਪਾਂ ਸਾਰੇ ਜਾਣੇ ਰਲ ਕੇ, ਅਸੀਂ ਵੀ ਜ਼ਰੂਰ ਤੁਹਾਡੇ ਚਰਨਾਂ 'ਚ ਇਹ ਬੇਨਤੀ ਕਰਦੇ, ਅਸੀਂ ਜ਼ਰੂਰ ਤੁਹਾਡੇ ਨਾਲ ਤੁਰਾਂਗੇ ਜਿੱਥੇ ਸਾਡੀ ਲੋੜ ਆ। ਜਦੋਂ ਤੁਹਾਡੀ ਕੋਈ ਕਮੇਟੀ ਬਣੂਗੀ, ਤੁਹਾਡਾ ਪੰਜਾਬ ਦੇ ਗ੍ਰੰਥੀ ਸਿੰਘਾਂ ਦਾ ਸਾਰਿਆਂ ਦਾ ਏਕਾ ਹੋਊਗਾ। ਜੇ ਕਿਸੇ ਗ੍ਰੰਥੀ ਸਿੰਘ ਨਾਲ ਵਧੀਕੀ ਹੁੰਦੀ ਆ ਤੇ ਉਹ ਆਪਣੇ ਕਮੇਟੀ ਦੇ ਪ੍ਰਧਾਨ ਨੂੰ, ਮੈਂਬਰ ਨੂੰ ਜਾਂ ਕਿਸੇ ਨੂੰ ਵੀ ਫੋਨ ਲਾ ਕੇ ਆਪਣੇ ਦੁੱਖ ਬਾਰੇ ਦੱਸ ਸਕਦਾ ਵੀ ਭਾਈ ਸਾਹਿਬ ਵੀ ਸਾਨੂੰ ਆਹ ਪ੍ਰੋਬਲਮ ਆ, ਵੀ ਤੁਸੀਂ ਪ੍ਰਧਾਨ ਨਾਲ ਜਾਂ ਕਮੇਟੀ ਨਾਲ ਗੱਲਬਾਤ ਕਰੋ, ਜੇ ਤਾਂ ਉਹ ਠੀਕ ਹੁੰਦੇ ਠੀਕ ਆ, ਨਹੀਂ ਆਪਾਂ ਇਕੱਠੇ ਹੋ ਕੇ ਵੀ ਕੋਈ ਐਕਸ਼ਨ ਲਈਏ। ਇਹਦੇ 'ਚ ਹੋਰ ਗੱਲਾਂ ਵੀ ਸਾਹਮਣੇ ਆਉਂਦੀਆਂ। ਜਦੋਂ ਕੋਈ ਪ੍ਰਧਾਨ ਨੂੰ ਜਾਂ ਕਮੇਟੀ ਮੈਂਬਰ ਨੂੰ ਲੱਗਦਾ ਵੀ ਗ੍ਰੰਥੀ ਸਿੰਘ ਸਾਨੂੰ ਆਹ ਦਿੱਕਤ ਦੇ ਰਿਹਾ ਵਾ, ਜ਼ਰੂਰੀ ਨਹੀਂ ਹੈ ਕਮੇਟੀਆਂ 'ਚ ਹੀ ਕਸੂਰਵਾਰ ਆ, ਕਈ ਗ੍ਰੰਥੀ ਸਿੰਘ ਵੀ ਕਸੂਰਵਾਰ ਹੁੰਦੇ ਨੇ। ਜੇ ਕਮੇਟੀ ਦੇ ਪ੍ਰਧਾਨ ਜਾਂ ਕਮੇਟੀ ਦੇ ਮੈਂਬਰ ਇਹ ਲਿਖਤੀ ਸ਼ਿਕਾਇਤ ਦਫ਼ਤਰ ਦੇ ਵਿੱਚ ਕਰਦੇ ਨੇ ਗ੍ਰੰਥੀ ਸਿੰਘ ਸਭਾ ਕੋਲੇ ਵੀ ਭਾਈ ਆਹ ਗ੍ਰੰਥੀ ਸਿੰਘ ਆਹ ਨਾਮ ਆ, ਇੰਨੇ ਚਿਰ ਤੋਂ ਸੇਵਾ ਕਰ ਰਿਹਾ ਤੇ ਆਹ ਇਹਨੇ ਇੱਥੇ ਮੁਸੀਬਤ ਖੜ੍ਹੀ ਕਰ ਦਿੱਤੀ ਆ, ਵੀ ਤੁਸੀਂ ਇਹਨੂੰ ਸੱਦ ਕੇ ਤੇ ਇਹਦੀ ਜਿਹੜੀ ਗੱਲਬਾਤ ਹੈ ਕਲਾਸ ਲਾਈ ਜਾਵੇ ਤੇ ਜਾਂ ਤੁਸੀਂ ਇਹਨੂੰ ਚੇਂਜ ਕੀਤਾ ਜਾਵੇ। ਉੱਥੇ ਗ੍ਰੰਥੀ ਸਿੰਘ ਨੂੰ ਜਾਂ ਕਮੇਟੀ ਜਾਂ ਗੁਰੂ ਘਰਾਂ ਦੀ ਬਦਨਾਮੀ ਨਹੀਂ ਹੋਊਗੀ, ਉੱਥੇ ਹੋਰ ਸ਼ਿਕਾਇਤਾਂ ਹੋਣਗੀਆਂ। ਉੱਥੇ ਤੁਸੀਂ ਕਮੇਟੀ ਦੇ ਪ੍ਰਧਾਨ ਗ੍ਰੰਥੀ ਸਿੰਘਾਂ ਦੀ ਅਦਲਾ ਬਦਲੀ ਕਰ ਸਕਦੇ। ਮੰਨ ਲਓ ਬਠਿੰਡੇ ਤੋਂ ਕਿਸੇ ਗ੍ਰੰਥੀ ਸਿੰਘ ਨੂੰ ਕੋਈ ਸ਼ਿਕਾਇਤ ਆ ਗਈ ਗ੍ਰੰਥੀ ਸਿੰਘ ਦੀ, ਤੇ ਉਹਨੂੰ ਨਾਲ ਦੇ ਪਿੰਡ ਜਾਂ ਦੋ ਚਾਰ ਪਿੰਡ ਛੱਡ ਕੇ ਉੱਥੋਂ ਵੀ ਸ਼ਿਕਾਇਤ ਆਈ ਹੈ ਤੇ ਉਹਨਾਂ ਨੂੰ ਕਹਿ ਦਿੱਤਾ ਜਾਵੇ ਵੀ ਤੁਹਾਨੂੰ ਨਵਾਂ ਗ੍ਰੰਥੀ ਸਿੰਘ ਦੇ ਦਿੰਦੇ ਆ। ਗ੍ਰੰਥੀ ਸਿੰਘਾਂ ਨੂੰ ਡਿਊਟੀ ਬਰਕਰਾਰ ਰਹੂਗੀ, ਨੌਕਰੀ ਬੰਦ ਨਹੀਂ ਹੋਊਗੀ ਉਹਨਾਂ ਦੀ, ਤੇ ਜਿਹੜੇ ਕਮੇਟੀ ਆ ਉਹਨਾਂ ਲਈ ਗ੍ਰੰਥੀ ਸਿੰਘ ਬਦਲ ਦਿੱਤਾ ਜਾਊਗਾ ਤੇ ਜਿਹੜੇ ਰੌਲੇ ਰੱਪੇ ਖਤਮ ਹੋ ਜਾਣਗੇ। ਜੇ ਕਈ ਵਾਰੀ ਇਦਾਂ ਦਾ ਮਸਲਾ ਆ ਜਾਂਦਾ ਵਾ ਵੀ ਸਾਡੇ ਧਿਆਨ ਦੇ ਵਿੱਚ ਇਦਾਂ ਦੇ ਵੀ ਆਏ ਆ ਵੀ ਗ੍ਰੰਥੀ ਸਿੰਘਾਂ ਨੇ ਆਤਮ ਹੱਤਿਆਵਾਂ ਵੀ ਕੀਤੀਆਂ ਹੋਈਆਂ, ਫਾਹੇ ਵੀ ਲਏ ਹੋਏ ਆ ਕਮੇਟੀਆਂ ਤੋਂ ਔਖੇ ਹੋ ਕੇ। ਜੇ ਗ੍ਰੰਥੀ ਸਿੰਘਾਂ ਦੀ ਤੁਹਾਡੀ 11 ਮੈਂਬਰੀ ਕਮੇਟੀ ਨਹੀਂ ਸੁਣਦੀ, ਜੇ 11 ਮੈਂਬਰੀ ਕਮੇਟੀ ਦੀ ਕੋਈ ਪ੍ਰਧਾਨ ਜਾਂ ਮੈਂਬਰ ਨਹੀਂ ਸੁਣਦਾ, ਤੇ ਉਹ ਸਾਨੂੰ ਜ਼ਰੂਰ ਮੈਸੇਜ ਲਾਵੇ, ਭਾਈ ਸਾਹਿਬ ਵੀ ਹੁਣ ਵੱਸੋਂ ਬਾਹਰ ਹੋ ਗਿਆ ਗੱਲਬਾਤ ਤੇ ਤੁਸੀਂ ਦੇਖੋ। ਫਿਰ ਅਸੀਂ ਆਪੇ ਹਨੇਰੇ ਸਵੇਰੇ ਜਿਹੜੇ ਹੈਗੇ ਆ ਵੀ ਇਹ ਕਮੇਟੀ ਮੈਂਬਰ ਜਾਂ ਕਿਸੇ ਪ੍ਰਧਾਨ ਨੂੰ ਕਿਸੇ ਵੀ ਗੱਲਬਾਤ ਹੈਗੀ ਆ ਉਦਾਂ ਦੀ, ਤੇ ਉਹਨੂੰ ਉਦਾਂ ਦਾ ਅਸੀਂ ਐਕਸ਼ਨ ਕਰ ਲਿਆ ਜਾਊਗਾ। ਇਹ ਨਹੀਂ ਹੈਗਾ ਵੀ ਅਸੀਂ ਤੁਹਾਡੇ ਤੋਂ ਬਾਹਰ ਜਾਵਾਂਗੇ, ਪਰ ਗ੍ਰੰਥੀ ਸਿੰਘਾਂ ਦਾ ਕੋਈ ਨਾ ਕੋਈ ਪੈਨਲ ਜ਼ਰੂਰ ਹੋਣਾ ਚਾਹੀਦਾ। ਗ੍ਰੰਥੀ ਸਿੰਘਾਂ ਦੀ ਤਨਖਾਹ ਉਸ ਦਫ਼ਤਰ ਤੋਂ ਹੀ ਲਾਗੂ ਕੀਤੀ ਜਾਵੇ ਵੀ ਐਦੂੰ ਘੱਟ ਜਾਂ ਐਦੂੰ ਵੱਧ ਜਿਹਨੇ ਤਨਖਾਹ ਦੇਣੀ ਹੈ ਖੁਸ਼ੀ ਹੈ ਉਹਦੀ, ਪਰ ਐਦੂੰ ਘੱਟ ਤਨਖਾਹ ਤੇ ਗ੍ਰੰਥੀ ਸਿੰਘ ਕਿਤੇ ਵੀ ਨਾ ਰੱਖਿਆ ਜਾ ਸਕੇ।
ਕਿਸੇ ਵੀ ਗ੍ਰੰਥੀ ਸਿੰਘ ਤੇ ਉਹ 11 ਮੈਂਬਰੀ ਕਮੇਟੀ ਰੇਡ ਕਰਕੇ ਉਹਨਾਂ ਨੂੰ ਪੁੱਛ ਸਕਦੇ ਵੀ ਭਾਈ ਤੁਸੀਂ ਬਾਣੀ ਸ਼ੁੱਧ ਪੜ੍ਹਦੇ ਆ ਜਾਂ ਕਿੱਥੋਂ ਸੰਥਿਆ ਲਈ ਆ। ਦੂਜੀ ਗੱਲ, ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਗ੍ਰੰਥੀ ਸਿੰਘਾਂ ਦੀ ਜਿਹੜੀ ਸਿਕਿਉਰਿਟੀ ਉਹ ਬਰਕਰਾਰ ਪਿੰਡਾਂ ਵੱਲੋਂ ਕੀਤੀ ਜਾਵੇ। ਗ੍ਰੰਥੀ ਸਿੰਘਾਂ ਨੂੰ ਇਹ 11 ਮੈਂਬਰੀ ਕਮੇਟੀ ਵੱਲੋਂ ਕਾਨੂੰਨ ਲਾਗੂ ਕੀਤਾ ਹੋਣਾ ਜਾਣਾ ਚਾਹੀਦਾ ਵੀ ਪਿੰਡ ਦੇ ਵਿੱਚ ਤੁਸੀਂ ਬਾਣੀ ਪੜ੍ਹਨ ਦੀ ਸੇਵਾ ਨਿਭਾਉਣੀ ਨਿਭਾਉਣੀ ਆ, ਪਰ 2 ਘੰਟੇ ਦਿਨ ਦੇ ਵਿੱਚ ਕਿਸੇ ਟਾਈਮ ਵੀ ਤੁਸੀਂ ਪਿੰਡ ਦੇ ਬੱਚਿਆਂ ਨੂੰ ਸੰਥਿਆ ਜ਼ਰੂਰ ਲਾਜ਼ਮੀ ਕਰਾਉਣੀ ਆ। ਜਿਹੜਾ ਗ੍ਰੰਥੀ ਸਿੰਘ ਪਿੰਡ ਦੇ ਬੱਚਿਆਂ ਨੂੰ ਸੰਥਿਆ ਨਹੀਂ ਕਰਾਊਗਾ 2 ਘੰਟੇ, ਤੇ ਉਹ ਗ੍ਰੰਥੀ ਸਿੰਘ ਦਾ ਵੀ ਉੱਥੋਂ ਵਰਕਾ ਪੱਟ ਦੇਣਾ ਚਾਹੀਦਾ ਵੀ ਤੇਰੇ ਨਾਲ ਜੋ ਮਰਜ਼ੀ ਹੋਵੇਗਾ, ਤੇਰੇ ਨਾਲ ਕਿਸੇ ਨੇ ਨਹੀਂ ਖੜਨਾ। ਸਾਰੇ ਗ੍ਰੰਥੀ ਸਿੰਘਾਂ ਨੇ ਚਾਹੇ 100-100, ਚਾਹੇ 50-50 ਰੁਪਈਆ ਆਪਦਾ ਦਸਵੰਧ ਕੱਢ ਕੇ 11 ਮੈਂਬਰੀ ਕਮੇਟੀ ਦਾ ਜੋ ਸਾਂਝਾ ਖਾਤਾ ਹੋਊਗਾ, ਉਹਦੇ ਵਿੱਚ ਦਸਵੰਧ ਵਜੋਂ ਭੇਜਣਾ ਵਾ। ਵੀ ਜੇ ਆਉਣ ਵਾਲੇ ਸਮੇਂ ਭਵਿੱਖ ਵਿੱਚ ਕਿਸੇ ਗ੍ਰੰਥੀ ਸਿੰਘ ਦੀ ਬੱਚੀ ਦੇ ਆਨੰਦ ਕਾਰਜ ਨੇ ਜਾਂ ਬੱਚੀ ਕੋਈ ਉੱਚ ਪੱਧਰੀ ਕੋਈ ਪੜ੍ਹਾਈ ਪੜ੍ਹ ਰਹੀ ਆ, ਉਹਨੂੰ ਫੀਸ ਦੀ ਲੋੜ ਆ, ਤੇ ਜਾਂ ਕਿਸੇ ਦਾ ਕੋਈ ਬਿਮਾਰੀ ਸ਼ਮਾਰੀ ਦਾ ਸ਼ਿਕਾਰ ਹੋ ਗਿਆ ਪਰਿਵਾਰ, ਤੇ ਉਹ 11 ਮੈਂਬਰੀ ਕਮੇਟੀ ਦੇ ਪਏ ਖਜ਼ਾਨੇ ਦੇ ਵਿੱਚੋਂ ਕੁਝ ਸਮੇਂ ਲਈ ਵਰਤੀ ਜਾਣ ਵਾਲੀ ਮਾਇਆ ਹੈਗੀ ਜਿਹੜੀ, ਉਹ ਵਰਤੀ ਜਾਵੇ, ਜੋ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੀ ਮਦਦ ਹੋ ਸਕੇ। ਜੇ 11 ਮੈਂਬਰੀ ਕਮੇਟੀ ਬਣਦੀ ਆ, ਇਹ ਕਮੇਟੀ ਇਕੱਠੀ ਹੋ ਕੇ ਸਾਰੇ ਗ੍ਰੰਥੀ ਸਿੰਘ ਐਸਜੀਪੀਸੀ ਨੂੰ ਮਿਲਣ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਜੋ ਐਸਜੀਪੀਸੀ ਵੱਲੋਂ ਥਾਪੇ ਗਏ ਨੇ, ਤੇ ਉਹਨਾਂ ਨੂੰ ਕਿਹਾ ਜਾਵੇ ਵੀ ਸਾਡੀ ਇੱਕ ਕਮੇਟੀ ਬਣ ਚੁੱਕੀ ਆ ਤੇ ਪੰਜਾਬ ਦੇ ਗ੍ਰੰਥੀ ਸਿੰਘ ਆ ਜੋ ਵੀ ਆ ਸਾਰਾ ਕੁਝ ਉਹ ਸਾਡੇ ਅਧੀਨ ਹੋ ਗਿਆ ਵਾ। ਤੇ ਐਸਜੀਪੀਸੀ ਨੂੰ ਇਹ ਹੁਕਮ ਕੀਤਾ ਜਾਵੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਤੁਸੀਂ 1 ਲੱਖ ਰੁਪਈਆ ਮਹੀਨੇ ਦਾ ਜੋ ਸੰਗਤ ਮੱਥਾ ਟੇਕਦੀ ਆ ਗੋਲਕ ਦੇ ਵਿੱਚੋਂ, ਕੋਈ ਬਹੁਤਾ ਨਹੀਂ ਹੈਗਾ, ਇੱਕ ਕਿਣਕਾ ਮਾਤਰ ਹੀ ਆ, ਵੀ 12 ਲੱਖ ਰੁਪਈਆ ਸਾਲ ਦਾ ਉਸ ਕਮੇਟੀ ਦੇ ਖਾਤੇ ਦੇ ਵਿੱਚ ਸਾਂਝੇ ਤੌਰ ਤੇ ਜਿਹੜਾ ਹੈਗਾ ਦਾਨ ਦਿੱਤਾ ਜਾਵੇ, ਵੀ ਤਾਂ ਜੋ ਗ੍ਰੰਥੀ ਸਿੰਘਾਂ ਦੇ ਜੋ ਪਰਿਵਾਰ ਨੇ ਉਹਨਾਂ ਦੀ ਮਦਦ ਖਿੜੇ ਮੱਥੇ ਜਦੋਂ ਮਰਜ਼ੀ ਉਹਨਾਂ ਨੂੰ ਹਨੇਰੇ ਸਵੇਰੇ ਲੋੜ ਪਵੇ ਉਹਨਾਂ ਦੀ ਕੀਤੀ ਜਾਣੀ ਚਾਹੀਦੀ ਆ। ਉਹਨਾਂ ਨੂੰ ਇਲਾਜ ਦੀ ਲੋੜ ਆ, ਉਹਨਾਂ ਨੂੰ ਪੜ੍ਹਾਈ ਦੀ, ਬੱਚਿਆਂ ਦੀ ਪੜ੍ਹਾਈ ਦੇ ਖਰਚੇ ਦੀ ਲੋੜ ਆ, ਕਿਸੇ ਵੀ ਚੀਜ਼ ਦੀ ਲੋੜ ਆ, ਉਹ ਖਰਚਾ ਜਿਹੜਾ ਹੈਗਾ ਵੀ ਗ੍ਰੰਥੀ ਸਿੰਘਾਂ ਨੂੰ ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ, ਕਿਉਂਕਿ ਅਸੀਂ ਵੇਖਦੇ ਆ ਗ੍ਰੰਥੀ ਸਿੰਘਾਂ ਦੇ ਹਾਲਾਤ ਇੰਨੇ ਤਰਸਯੋਗ ਨੇ, ਵਿਚਾਰੇ ਰੋ ਰੋ ਕੇ ਵੀਡੀਓ ਪਾਉਂਦੇ ਆ ਵੀ ਸਾਡੀ ਬੱਚੀ ਦਾ ਆਪਰੇਸ਼ਨ ਆ, ਸਾਡੇ ਬੱਚੇ ਦਾ ਆਪਰੇਸ਼ਨ ਆ, ਸਾਡੀ ਬੱਚੀ ਦੀ ਪੜ੍ਹਾਈ ਆ ਜਾਂ ਬੱਚੀ ਦੇ ਆਨੰਦ ਕਾਰਜ ਆ, ਇਦਾਂ ਦੀ ਗੱਲਬਾਤ ਹੋਵੇ। ਇਸ ਤੋਂ ਪਰੇ ਕੋਈ ਪ੍ਰੋਬਲਮ ਆਉਂਦੀ ਆ ਜਾਂ ਇਸ ਤੋਂ ਪਰੇ ਕੋਈ ਮੁਸ਼ਕਲ ਆਉਂਦੀ ਆ ਗ੍ਰੰਥੀ ਸਿੰਘਾਂ ਨੂੰ, ਉਹਨਾਂ ਲਈ ਜਾਨ ਹਾਜ਼ਰ ਆ, ਅਸੀਂ ਜਾਨ ਵੀ ਦੇਣ ਲਈ ਤਿਆਰ ਆ। ਕਿੱਡਾ ਵੀ ਐਕਸ਼ਨ ਕਰਨਾ ਪਿਆ ਅਸੀਂ ਕਮੇਟੀ ਤੇ ਜ਼ਰੂਰ ਕਰਾਂਗੇ, ਚਾਹੇ ਉਹ ਪ੍ਰਧਾਨ ਆ ਕਿਸੇ, ਚਾਹੇ ਉਹ ਕਿਸੇ ਵੀ ਪੋਲੀਟੀਕਲ ਬੰਦੇ ਦੀ ਗੱਲਬਾਤ ਹੋਵੇ। ਪਰ ਮੇਰੀ ਬੇਨਤੀ ਆ, ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੁੰਦੇ, ਅਸੀਂ ਫਿਰ ਓਨਾ ਚਿਰ ਤੁਹਾਡੇ ਨਾਲ ਕਿਵੇਂ ਤੁਰਾਂਗੇ? ਤੁਸੀਂ ਸਾਰੇ ਗ੍ਰੰਥੀ ਸਿੰਘ ਦਿਨ ਬੁੱਧਵਾਰ 26 ਮਾਰਚ ਨੂੰ ਜੇ ਪਿੰਡ ਮਹਿਰੋਂ ਆ ਜਾਓਗੇ, ਤੁਹਾਡੇ ਏਕੇ ਦਾ ਪਤਾ ਲੱਗ ਜਾਊਗਾ ਤੇ ਉਦੋਂ ਬਾਅਦ ਜਿਹੜੀ ਹੈਗੀ ਕਮੇਟੀ ਗਠਿਤ ਕੀਤੀ ਜਾਵੇ। ਤੇ ਤੁਸੀਂ ਆਪ ਹੀ ਇਸ ਨੂੰ ਸਮਝੋ, ਅਸੀਂ ਤੁਹਾਡੇ ਨਾਲ ਖੜਾਂਗੇ, ਸੰਗਤ ਤੁਹਾਡੇ ਨਾਲ ਆ। ਜੇ ਤੁਸੀਂ ਇੱਕ ਪੈਨਲ ਦੇ ਵਿੱਚ ਚੱਲੋਗੇ, ਇੱਕ ਏਕੇ ਦੇ ਵਿੱਚ ਚੱਲੋਗੇ, ਕਿਸੇ ਕਾਨੂੰਨ ਤਹਿਤ ਚੱਲੋਗੇ, ਤੇ ਮੈਨੂੰ ਨਹੀਂ ਲੱਗਦਾ ਤੁਹਾਨੂੰ ਆਉਣ ਵਾਲੇ ਭਵਿੱਖ ਦੇ ਵਿੱਚ ਤਨਖਾਹ ਵਜੋਂ ਕੋਈ ਦਿੱਕਤ ਆਵੇ, ਤੁਹਾਨੂੰ ਕੋਈ ਪਰੇਸ਼ਾਨ ਕਰ ਸਕੇ ਜਾਂ ਤੁਹਾਡੇ ਬੱਚਿਆਂ ਦੀ ਪੜ੍ਹਾਈ ਰੁਕ ਸਕੇ ਜਾਂ ਤੁਹਾਡੇ ਇਲਾਜ ਰੁਕ ਸਕਣ। ਫਿਰ ਹੋ ਸਕਦਾ ਵੀ ਇਹ ਹੋ ਸਕਦਾ ਵੀ ਜੇ ਸੌਖੇ ਆ ਤੇ ਗ੍ਰੰਥੀ ਸਿੰਘਾਂ ਦਾ ਏਕਾ ਭਾਈ ਬਹੁਤ ਸੌਖੇ ਆ। ਜੇ ਅੱਜ ਤੁਸੀਂ ਇਕੱਠੇ ਨਾ ਹੋਏ, ਫਿਰ ਭਲਕੇ ਜਿੰਨੀਆਂ ਮਰਜ਼ੀ ਵੀਡੀਓ ਪਾਈ ਜਾਓ ਭਾਈ ਵੀ ਮੈਨੂੰ ਕੁੱਟਮਾਰ ਹੋਈ ਆ, ਮੈਨੂੰ ਪ੍ਰਧਾਨ ਤੰਗ ਕਰਦਾ, ਸਾਨੂੰ ਆਹ ਦਿੱਕਤ ਆ, ਤੇ ਭਾਈ ਸਾਹਿਬ ਅਸੀਂ ਹਾਂ ਤੁਹਾਡੀ ਗੱਲ ਜ਼ਰੂਰ ਸੁਣਾਂਗੇ, ਪਰ ਪੱਕੇ ਪੱਧਰ ਤੇ ਅਸੀਂ ਤੁਹਾਡਾ ਹੱਲ ਨਹੀਂ ਕਰ ਸਕਦੇ, ਕਿਉਂਕਿ ਹੁਣ ਆਵਾਜ਼ ਸਿਰਫ ਤੁਹਾਡੀ ਜਥੇਬੰਦੀ ਨੂੰ ਹੀ ਮਾਰੀ ਗਈ ਆ। ਤੁਹਾਨੂੰ ਇਕੱਠੇ ਹੋਣ ਲਈ ਬੇਨਤੀ ਕੀਤੀ ਗਈ ਆ। ਅਸੀਂ ਤੁਹਾਡੇ ਨਾਲ ਆ, ਜਿੱਥੇ ਸਾਨੂੰ ਤੁਸੀਂ ਖੜਾਓਗੇ ਅਸੀਂ ਖੜਾਂਗੇ। ਗ੍ਰੰਥੀ ਸਿੰਘਾਂ ਤੱਕ ਇਹ ਵੀਡੀਓ ਪਹੁੰਚਦੀ ਕੀਤੀ ਜਾਵੇ। ਜੇ ਕੋਈ ਗੱਲ ਵਾਧੋ ਘੱਟ ਕਹੀ ਗਈ ਹੋਵੇ ਤੇ ਜਾਂ ਕਿਸੇ ਨੂੰ ਕੁਝ ਬੁਰਾ ਲੱਗਾ ਹੋਵੇ, ਉਹਦੇ ਲਈ ਮੈਂ ਮਾਫੀ ਮੰਗਦਾ ਵਾਂ ਤੇ ਮੈਂ ਉਡੀਕ ਕਰੂੰਗਾ ਦਿਨ ਬੁੱਧਵਾਰ 26 ਮਾਰਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।